ਇਹਨਾਂ ਨੇ ਕਰੋਨਾ ਕਾਲ ਤੋਂ ਪਹਿਲਾਂ ਜੋ ਆਪਣੇ ਘਰ ਦੇ ਉੱਤੇ ਲੋਨ ਲਿਆ ਸੀ ਬਾਰਾਂ ਲੱਖ ਬਹੱਤਰ ਹਜ਼ਾਰ ਦਾ, ਭਰਾਵੋ ਇਹਨਾਂ ਨੇ ਪਹਿਲਾਂ ਕਿਸ਼ਤਾਂ ਕੁਝ ਭਰੀਆਂ, ਸਾਢੇ ਤਿੰਨ ਲੱਖ ਰੁਪਈਆ ਭਰਿਆ। ਉਸ ਤੋਂ ਬਾਅਦ ਇਹਨਾਂ ਦੀ ਮਾਤਾ ਜੀ ਬਿਮਾਰ ਹੋ ਗਏ, ਉਹਨਾਂ ਤੇ ਬਹੁਤ ਖਰਚਾ ਆਇਆ। ਉਸ ਤੋਂ ਬਾਅਦ ਕਰੋਨਾ ਕਾਲ ਆ ਗਿਆ। ਆਪਾਂ ਨੂੰ ਸਾਰਿਆਂ ਨੂੰ ਪਤਾ ਕਰੋਨਾ ਕਾਲ ਦੇ ਵਿੱਚ ਕਿਹਦੀ ਆਮਦਨ ਵਧੀਆ ਤੇ ਕਿਹਦੀ ਘਟੀ ਆ। ਤੇ ਇਹ ਦੂਜੀ ਤੀਜੀ ਕੁਰਕੀ ਆ। ਇੱਕ ਦਿਨ ਪਹਿਲਾਂ ਵੀ ਬਿਨਾਂ ਨੋਟਿਸ ਦਿੱਤੇ ਕੁਰਕੀ ਕਰਨ ਆਏ ਤੇ ਅਧਿਕਾਰੀ ਪੁਲਿਸ ਫੋਰਸ ਲੈ ਕੇ ਨਾਲ, ਉਹਦੇ ਹੀ ਉੱਥੇ ਥੋੜੇ ਬੰਦਿਆਂ ਨੇ ਉਹਨਾਂ ਨੂੰ ਵਾਪਸ ਮੋੜਿਆ। ਤੇ ਆਪਣੀ ਧੂਰੀ ਦੇ ਇਕਾਈ ਨੇ ਜਿਹੜੇ ਉਹ ਵੀ ਪ੍ਰਧਾਨ ਜੀ, ਉਹਨਾਂ ਨੇ ਗੱਲ ਵੀ ਕੀਤੀ ਉਹਨਾਂ ਨਾਲ ਵੀ ਭਾਈ ਅਸੀਂ ਪੈਸੇ ਭਰ ਦਾਂਗੇ ਤੇ ਮੂਲ ਮੂਲ ਭਰ ਦਾਂਗੇ ਤੇ ਸਾਡਾ ਵਿਆਜ ਛੱਡੋ ਤੇ ਜਿਹੜਾ ਸਾਢੇ ਤਿੰਨ ਲੱਖ ਰੁਪਇਆ ਭਰਿਆ ਉਹ ਛੱਡੋ। ਉਹਨਾਂ ਨੇ ਹਾਂ ਕਰਤੀ ਜੀ, ਠੀਕ ਆ, ਜਿਹੜਾ ਸਾਨੂੰ ਫੋਨ ਕਰ ਦਿਓ ਜੀ ਆਓਗੇ। ਆਪਣੇ ਬਲਾਕ ਦੇ ਆਗੂ ਵੀ ਗਏ ਤੇ ਪਟਿਆਲੇ ਜਾ ਕੇ ਆਏ ਬੈਂਕ ਦੇ ਵਿੱਚ, ਭਰਾਵੋ ਉਹ ਅਧਿਕਾਰੀ ਉਹ ਗੱਲ ਤੋਂ ਮੁੱਕਰ ਗਏ। ਉਹ ਕਹਿੰਦੇ ਜਿਹੜਾ ਮੂਲ ਖੜਾ ਉਹ ਵੀ ਭਰੋ, ਜਿਹੜਾ ਸਾਢੇ ਤਿੰਨ ਲੱਖ ਰੁਪਇਆ ਤੁਸੀਂ ਪਹਿਲਾਂ ਭਰਤਾ ਉਹ ਵੀ ਭਰੋ। ਭਰਾਵੋ ਇਹ ਪ੍ਰਾਈਵੇਟ ਬੈਂਕ ਵਾਲੇ, ਫਾਈਨੈਂਸ ਵਾਲੇ, ਇਹਨਾਂ ਨੂੰ ਤਾਂ ਐਂ ਹੁੰਦਾ ਵੀ ਖੜੇ ਅਸੀਂ ਡਰਾਫਟ ਬਣਾ ਕੇ ਅਸੀਂ ਪੈਸੇ ਭਰਾਵਾਂਗੇ, ਪਰ ਜਿੱਥੇ ਉਗਰਾਹਾਂ ਜਥੇਬੰਦੀ ਖੜ ਗਏ ਉੱਥੇ ਭਰਾਵੋ ਹਰ ਇੱਕ ਨੂੰ ਮਗਰ ਮੁੜਨਾ ਪਿਆ, ਚਾਹੇ ਪ੍ਰਸ਼ਾਸਨ ਆ, ਚਾਹੇ ਅਧਿਕਾਰੀ ਆ, ਚਾਹੇ ਪੁਲਿਸ ਆ, ਚਾਹੇ ਫੋਰਸ ਆ।
ਅੱਜ ਆਪਾਂ ਤਾਂ ਹੀ ਇੱਥੇ ਤੁਰਕੀ ਦੇ ਇਕੱਠੇ ਹੋਏ ਆ। ਸਰਕਾਰਾਂ ਦਾ ਕੰਮ ਕੀ ਹੁੰਦਾ? ਕਦੇ ਕਰੋਨਾ ਕਾਲ ਚਲਾਤਾ, ਕਦੇ ਨੋਟਬੰਦੀ ਕਰਤੀ, ਕਦੇ ਜੀਐਸਟੀ ਲਾਗੂ ਕਰਤਾ। ਇਹਨਾਂ ਚੀਜ਼ਾਂ ਦੇ ਵਿੱਚ ਮੁਨਾਫਾ ਕਿਹਦਾ ਹੋਇਆ? ਮੁਨਾਫਾ ਹੋਇਆ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦਾ। ਕਰੋਨਾ ਕਾਲ ਦੇ ਵਿੱਚ ਛੋਟੀ ਜਿਹੀ ਗੱਲ ਦੱਸਦਾ, ਸਕੂਲ ਬੰਦ ਕਰਤੇ, ਕਹਿੰਦੇ ਵੀ ਬੱਚਿਆਂ ਦੀ ਆਨਲਾਈਨ ਪੜ੍ਹਾਈ ਘਰੇ ਕਰਨਗੇ ਮੋਬਾਈਲ ਤੇ, ਮੋਬਾਈਲਾਂ ਉੱਤੇ। ਉਹ ਕੰਪਨੀਆਂ ਦੇ ਕਿੰਨੇ ਮੋਬਾਈਲ ਵਿਕ ਗਏ, ਕਿੰਨਾ ਅਰਬਾਂ ਖਰਬਾਂ ਕਮਾ ਗਏ ਉਹ ਕਰੋਨਾ ਕਾਲ ਦੇ ਵਿੱਚ। ਨੰਬਰ ਦੂਜਾ, ਫਿਰ ਵੀ ਨੈਟ ਪੈਕ ਪਵਾਓ, ਉਹ ਨੈਟ ਪੈਕ ਦੇ ਪੈਸੇ ਕਿੱਧਰ ਵਗ ਗਏ? ਕਾਰਪੋਰੇਟ ਘਰਾਣਿਆਂ ਕੋਲੇ। ਅਡਾਨੀਆਂ ਵਾਲਿਆਂ ਦੀ ਆਮਦਨ ਕਰੋਨਾ ਕਾਲ ਦੇ ਵਿੱਚ ਚੌਗੁਣੀ ਹੋਈ ਆ ਤੇ ਆਪਣੀਆਂ ਜੇਬਾਂ ਖਾਲੀ ਹੋ ਗਈਆਂ, ਮਜ਼ਦੂਰਾਂ ਦੇ ਕੰਮ ਬੰਦ ਹੋ ਗਏ, ਫੈਕਟਰੀਆਂ ਬੰਦ ਹੋ ਗਈਆਂ। ਇਹ ਕਰਕੇ ਭਰਾਵੋ, ਇਹ ਜਿਹੜੀਆਂ ਤੁਰਕੀਆਂ ਬਰੰਟ ਕਬਜ਼ੇ ਨੇ, ਇਹ ਬੈਂਕਾਂ ਨੂੰ ਸਮਾਏ ਹੋਏ ਨੇ। ਉਹ ਕਿਉਂ ਸਮਾਏ ਨੇ? ਕਿਉਂਕਿ ਜੋ ਵੀ ਜ਼ਮੀਨ ਆ, ਪਲਾਟ ਆ, ਉਹ ਬੈਂਕਾਂ ਕੋਲ ਆ ਜਾਊਗਾ ਕਿ ਸਰਕਾਰ ਨੂੰ ਬੈਂਕਾਂ ਤੋਂ ਜ਼ਮੀਨ ਜਿਹੜੀ ਸੌਖੀ ਹੋ ਜੂ। ਵੀ ਕਿਸਾਨ ਸਿੱਧੀ ਤਾਂ ਜ਼ਮੀਨ ਦਿੰਦੇ ਨਹੀਂ ਹੈਗੇ, ਵੀ ਇਹਨਾਂ ਤੋਂ ਸੌਖੀ ਲੈਣੀ ਸੌਖੀ ਹੈ ਜ਼ਮੀਨ। ਤੇ ਪਹਿਲਾਂ ਆੜ੍ਹਤੀ ਦੀ ਕੁਰਕੀ ਬਹੁਤ ਕਰਦੇ ਹੁੰਦੇ ਤੇ ਹੁਣ ਖੈਰ ਆੜ੍ਹਤੀ ਦੀ ਕੁਰਕੀ ਆਪਾਂ ਦੇਖਦੇ ਹਾਂ ਕੋਈ ਟਾਵੇਂ ਟੱਲੀ ਆਉਂਦੀ ਆ, ਕਿਉਂ ਉਹਦੇ ਵਿੱਚ ਆੜ੍ਹਤੀ ਵੀ ਸਾਰੇ ਸਹੀ ਨਹੀਂ ਹੁੰਦੇ। ਜੇ ਆਪਾਂ ਭਰਾਵੋ ਸੋਚੀਏ, ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ। ਹੁਣ ਭਰਾਵੋ ਕੀ ਹੋਇਆ ਜ਼ਮੀਨਾਂ ਲੈਣ ਦੀ ਖਾਤਰ? ਹੁਣ ਤੁਹਾਡੇ ਕੋਲ ਛੱਡਦਾ ਪਾਣੀ, ਪਾਣੀ ਛੱਡਿਆ ਗਿਆ ਪੂਰੀ ਸਿਆਸਤ ਦੇ ਨਾਲ। ਜਿਹੜੇ ਨੰਗਾ ਡੈਮ ਬਣੇ ਹੋਏ ਤੇ ਸੌ ਸੌ ਸਾਲ ਤੋਂ ਉੱਤੇ ਹੋ ਗਏ ਉਹਨਾਂ ਨੂੰ ਬਣਿਆ ਨੂੰ, ਉਹਨਾਂ ਦੀ ਮਿਆਦ ਲੰਘ ਚੁੱਕੀ ਹੈ। ਡੈਮਾਂ ਦੇ ਵਿੱਚ ਜਿਹੜਾ ਵੀ ਨਿਸ਼ਾਨ ਲੱਗਿਆ ਹੁੰਦਾ ਗਾ ਵੀ ਐਦੋਂ ਉੱਪਰ ਜੇ ਪਾਣੀ ਆ ਗਿਆ ਤਾਂ ਖਤਰੇ ਦੀ ਘੰਟੀ ਆ, ਵੀ ਡੈਮ ਟੁੱਟ ਸਕਦਾ।
ਪਰ ਉਹ ਡੈਮਾਂ ਦੀ ਸਫਾਈ ਨਹੀਂ ਹੋਈ, ਟਾਈਮ ਲੰਘ ਗਿਆ। ਤੇ ਜਿਹੜਾ ਭਾਖੜਾ ਮੈਨੇਜਮੈਂਟ ਆ ਡੈਮ, ਉਹ ਪਹਿਲਾਂ ਪਹਿਲਾਂ ਪੰਜਾਬ ਸਰਕਾਰ ਕੋਲ ਹੁੰਦਾ ਸੀ, ਉਹਦੇ ਹੁਣ ਕਬਜ਼ਾ ਕਿਹਦਾ ਹੋ ਗਿਆ? ਮੋਦੀ ਸਰਕਾਰ ਦਾ। ਮੋਦੀ ਸਰਕਾਰ ਆਪਣੇ ਕਿਉਂ ਲੜਦੀ ਆ? ਕਿਉਂਕਿ ਆਪਾਂ ਨੇ ਤਿੰਨ ਕਾਲੇ ਕਾਨੂੰਨ ਵਾਪਸ ਮੋੜੇ ਨੇ, ਮੋਦੀ ਦੀ ਬਾਂਹ ਮਰੋੜੀ ਆਪਾਂ ਨੇ। ਭਰਾਵੋ, ਨਵੇਂ ਤੋਂ ਨਵੇਂ ਕਾਨੂੰਨ ਲੈ ਕੇ ਆਉਂਦੇ ਨੇ। ਹੁਣ ਆਪਣਾ ਕਿੰਨਾ ਏਰੀਆ ਬਰਬਾਦ ਹੋਇਆ ਪਾਣੀ ਨਾਲ, ਕਿੰਨੀ ਕਿੰਨੀ ਰੇਤ ਚੜ੍ਹ ਗਈ। ਪਰ ਇੱਕ ਗੱਲ ਤੈਅ ਆ, ਇਹ ਪੰਜਾਬ ਆਪਣੇ ਸੂਰਬੀਰਾਂ ਦੀ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ ਆ। ਪਹਿਲਾਂ ਵੀ ਬਹੁਤ ਵੱਡੇ ਵੱਡੇ ਹੱਲੇ ਆਏ ਨੇ ਪੰਜਾਬ ਦੀ ਧਰਤੀ ਉੱਤੇ, ਪਰ ਪੰਜਾਬ ਨੂੰ ਅੱਜ ਤੱਕ ਕੋਈ ਦੱਬ ਨਹੀਂ ਸਕਿਆ, ਕਿਉਂਕਿ ਪੰਜਾਬ ਆ ਜਿਹੜਾ ਉੱਨੀ ਸੌ ਸੱਠ ਸੱਤਰ ਦੇ ਵਿੱਚ ਸਰਕਾਰ ਇਹਨੂੰ ਕਹਿੰਦੀ ਹੁੰਦੀ ਸੀ ਪੰਜਾਬ ਸੋਨੇ ਦੀ ਚਿੜੀ ਆ। ਅੱਜ ਇਹ ਪੰਜਾਬ ਪਿੱਤਲ ਦੀ ਚਿੜੀ ਤੋਂ ਵੀ ਭੈੜਾ ਉਹ ਕਰਤਾ ਸਰਕਾਰਾਂ ਨੇ। ਇਹ ਕਿਉਂ ਕਰਤਾ?
ਕਰੀ ਫੜਾ ਪਾਣੀ ਬਾਬਾ।
ਕਿਉਂਕਿ ਲਟੇਰੇ ਲਟੇਰੀਆਂ ਜਮਾਤਾਂ ਖਾਨ ਸੂਰੇ ਆ ਗਏ। ਇਹ ਆਪ ਦਾ ਢਿੱਡ ਭਰਦੇ ਤੇ ਕਾਰਪੋਰੇਟਰ ਦਾ ਢਿੱਡ ਭਰਦੇ ਨੇ, ਆਪਾਂ ਨੂੰ ਖੋਹਦੇ ਨੇ। ਇਹ ਹੁਣ ਖੋਹ ਖੋਹਿਆ ਕਿਵੇਂ ਆ ਆਪਾਂ ਤੋਂ? ਤੁਸੀਂ ਆਪ ਜਾਣਦੇ ਹੋ, ਅੱਗੇ ਵੀ ਆਪਾਂ ਬੋਲਦੇ ਰਹਿੰਦੇ ਆ। ਜਿਹੜੀ ਹਰੀ ਕ੍ਰਾਂਤੀ ਆਈ ਸੀ, ਸਰਕਾਰ ਲੈ ਕੇ ਆਈ ਸੀ, ਆਪਣੇ ਬਜ਼ੁਰਗਾਂ ਨੇ ਕਿੱਡੇ ਕਿੱਡੇ ਬੋਹੜ ਲਾ ਕੇ ਟਿੱਬੇ ਚੱਕ ਤੇ ਕਿੰਨਾ ਕਿੰਨਾ ਝੋਨਾ ਕਣਕਾਂ ਨਿਕਲਣ ਲੱਗ ਗਈਆਂ, ਪਰ ਆਪਣੀ ਆਮਦਨ ਕਿੱਧਰ ਭੱਜ ਗਈ? ਅੱਜ ਆਪਾਂ ਜੇ ਅੱਸੀ ਦੇ ਦਹਾਕੇ ਦੀ ਗੱਲ ਲਾਈਏ, ਹੁਣ ਆਪਾਂ ਬਹੁਤ ਵਧੀਆ ਹੁੰਦੇ ਜਿਹੜੇ ਹਿਸਾਬ ਨਾਲ ਆਪਾਂ ਮਿਹਨਤ ਕੀਤੀ ਆ ਪੰਜਾਬ ਦੇ ਲੋਕਾਂ ਨੇ।
ਬੋਲਣਾ ਪਾਣੀ।
ਫਸਲਾਂ ਵੱਧ ਨਿਕਲ ਆਈਆਂ, ਮਿਹਨਤਾਂ ਕਰੀਆਂ, ਪੱਲੇ ਕੀ ਪੈ ਨੇ ਆਪਣੇ? ਗਲ ਗਲ ਕਰਜ਼ੇ। ਕਰਜ਼ੇ ਚੜਾਏ ਕਿਹਨੇ ਨੇ? ਇਹ ਸਰਕਾਰਾਂ ਦੇ ਨੀਤੀਆਂ ਕਰਕੇ ਚੜ੍ਹੇ ਨੇ ਆਪਣੇ ਕੋਲ ਕਰਜ਼ੇ। ਸਰਕਾਰਾਂ ਨੇ ਆਪਣਾ ਮਾਲ ਵੇਚ ਲਿਆ, ਆਪਣੀਆਂ ਕੀੜੇ ਮਾਰ ਦਵਾਈਆਂ ਖਾਦਾਂ ਵੇਚ ਲਈਆਂ। ਅੱਜ ਦੇਖ ਲਓ ਕਿਸਾਨ ਮਜ਼ਦੂਰ ਦਾ ਕੀ ਹਾਲ ਆ। ਆ ਇਹ ਕਾਲਾ ਤੇਲਾ ਪੈਂਦਾ ਜੀਰੀ ਨੂੰ, ਇਹ ਪਹਿਲਾਂ ਚਾਰ ਸੌ ਦੀ ਦਵਾਈ ਮਿਲ ਜਾਂਦੀ ਇੱਕ ਏਕੜ ਦੀ, ਇਹ ਸੱਤ ਸੌ ਦੀ ਹੋ ਗਈ। ਹੁਣ ਇਹ ਪਿਛਲੇ ਸਾਲ ਦੀ ਇਹ ਵੀ ਕੰਮ ਕਰਨੋਂ ਹਟ ਗਈ। ਹੁਣ ਵਧੀਆ ਦਵਾਈ ਕਿੰਨੇ ਦੀ ਪੈਂਦੀ ਕਿੱਲੇ ਦੇ ਵਿੱਚ? ਤੇਰਾਂ ਸੌ ਦੀ ਕਿੱਲੇ 'ਚ। ਆਪਾਂ ਇੰਨੀਆਂ ਮਹਿੰਗੀਆਂ ਸਪਰੇਹਾਂ ਕਰਦੇ ਹਾਂ, ਪੱਲੇ ਆਪਣੇ ਫੇਰ ਵੀ ਕੁਛ ਨਹੀਂ ਬਣਦਾ, ਪਰ ਆਪਾਂ ਫੇਰ ਵੀ ਧੱਕਾ ਢੋਲ ਵਜਾਈ ਜਾਂਦੇ ਹਾਂ। ਕਿਉਂ ਆਪਾਂ ਕਹਿੰਦੇ ਹਾਂ, ਪਰਮਾਤਮਾ ਚੱਲ ਹੁਣ ਨਹੀਂ ਗਾਹਾਂ ਨੂੰ ਦੇਊਗਾ, ਗਾਹਾਂ ਨੂੰ ਕੰਮ ਲੋਟ ਹੋ ਜੂ, ਗਾਹਾਂ ਨੂੰ ਨਹੀਂ ਤਾਂ ਗਾਹਾਂ ਨੂੰ ਲੋਟ ਹੋ ਜੂ। ਭਰਾਵੋ, ਸਰਕਾਰਾਂ ਦੇ ਨੀਤੀਆਂ ਨੇ ਆਪਾਂ ਨੂੰ ਦਿਨੋਂ ਦਿਨ ਕਸੀ ਜਾਣਾ। ਜਿੰਨਾ ਚਿਰ ਆਪਾਂ ਪਿੰਡਾਂ ਦੇ ਵਿੱਚ ਏਕਾ ਨਹੀਂ ਕਰਦੇ, ਇਕੱਠੇ ਨਹੀਂ ਹੁੰਦੇ, ਸਰਕਾਰਾਂ ਆਪਾਂ ਨੂੰ ਭਰਾਵੋ ਨਹੀਂ ਕਰਦੇ ਰਹਿਣਗੀਆਂ ਨਵੇਂ ਨਵੇਂ ਪਾਲਿਸੀ ਦੇ ਨਾਲ, ਨਵੀਂ ਨਵੀਂ ਨੀਤੀਆਂ ਦੇ ਨਾਲ। ਤੇ ਭਰਾਵੋ, ਇੰਨੀਆਂ ਕੁ ਗੱਲਾਂ ਦੀਆਂ, ਇੰਨੀਆਂ ਕੁ ਗੱਲਾਂ ਦਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।